ਬੁਰਪੜ ਦਾ ਵੱਡਾ ਨਾਮਵਰ ਤਸਕਰ 20 ਗ੍ਰਾਮ ਹੈਰੋਨ ਸਮੇਤ ਕਾਬੂ ਪੁਲਿਸ ਦੀ ਸਖਤੀ ਦੇ ਬਾਵਜੂਦ ਨਸ਼ਾ ਤਸਕਰਾਂ ਦੇ ਹੌਸਲੇ ਬਲੰਦ ਤਸਕਰ ਨੂੰ ਫੜਨਗੇ ਪੁਲਿਸ ਤੇ ਕੀਤੀ ਗਈ ਗੱਡੀ ਚੜਾਉਣ ਦੀ ਕੋਸ਼ਿਸ਼ ਬਚਾ ਲਈ ਕਰਨਾ ਪਿਆ ਪੁਲਿਸ ਨੂੰ ਫਾਇਰ ਔਰ ਥਾਣੇ ਦੀ ਪੁਲਿਸ ਵੱਲੋਂ ਭਾਵੇਂ ਕਿ ਨਸ਼ਾ ਤਸਕਰਾਂ ਨੂੰ ਨਕੇਲ ਪਾ ਕੇ ਰੱਖੀ ਜਾ ਰਹੀ ਹੈ ਫਿਰ ਵੀ ਤਸਕਰ ਐਨੇ ਠੀਠ ਹਨ ਕਿ ਕਿਸੇ ਦੀ ਪਰਵਾਹ ਨਹੀਂ ਕਰਦੇ ਇੱਕ ਮਾਮਲਾ ਗੜੁੱਪੜ ਤੋਂ ਸਾਹਮਣੇ ਆ ਰਿਹਾ ਹੈ ਕਿ ਬੀਤੇ ਸਮੇਂ ਚੇਅਰਮੈਨ ਜਲਵਾਹਾ ਵੱਲੋਂ ਜਿਨ੍ਹਾਂ ਤਸਕਰਾਂ ਦਾ ਨਾਂ ਲਿਆ ਗਿਆ ਸੀ ਉਹਨਾਂ ਚੋਂ ਤੀਸਰਾ ਵੀ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ ਹੈ ਜਾਣਕਾਰੀ ਦਿੰਦਿਆਂ ਇੰਸਪੈਕਟਰ ਨਰੇਸ਼ ਕੁਮਾਰੀ ਨੇ ਦੱਸਿਆ ਕਿ ਉਹਨਾਂ ਨੇ ਇੱਕ ਨਸ਼ਾ ਕਰਨ ਵਾਲੇ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਸੀ ਤੇ ਉਸ ਤੋਂ ਮਿਲੀ ਜਾਣਕਾਰੀ ਤੋਂ ਬਾਅਦ ਵੱਡੇ ਤਸਕਰ ਜੈਲੀ ਦਾ ਨਾਮ ਸਾਹਮਣੇ ਆਇਆ ਸੀ ਫਿਰ ਪੁਲਿਸ ਪਿੰਡ ਦੇ ਆਗੂ ਵਿਅਕਤੀਆਂ ਨੂੰ ਤਸਕਰ ਦੇ ਘਰ ਲਿਆ ਗਏ ਜਿੱਥੇ ਨਸ਼ਾ ਤਸਕਰਾਂ ਨੇ ਘਰ ਦੇ ਦਰਵਾਜ਼ੇ ਬੰਦ ਕਰ ਦਿੱਤੇ ਇੱਥੇ ਹੀ ਬਸ ਨਹੀਂ ਕਿ ਪੁਲਿਸ ਦੀ ਟੀਮ ਤੋਂ ਬਚਣ ਲਈ ਜੈਲੀ ਦੇ ਪੁੱਤਰ ਨੇ ਆਪਣੀ ਕਾਰ ਪੁਲਿਸ ਪਾਰਟੀ ਤੇ ਚੜਾਉਣ ਦੀ ਵੀ ਕੋਸ਼ਿਸ਼ ਕੀਤੀ ਇਸ ਦੌਰਾਨ ਪੁਲਿਸ ਨੂੰ ਆਪਣੀ ਜਾਨ ਬਚਾਉਣ ਲਈ ਕਾਰ ਦੇ ਟਾਇਰ ਤੇ ਫਾਇਰ ਕਰਨਾ ਪਿਆ ਪਰੰਤੂ ਜੈਲੀ ਦਾ ਮੁੰਡਾ ਗੁਰਚਰਤ ਉਰਫ ਮੁੰਨਾ ਆਪਣੀ ਘਰ ਵਾਲੀ ਸੀਮਾ ਨਾਲ ਉੱਥੋਂ ਭੱਜਣ ਵਿੱਚ ਸਫਲ ਹੋ ਗਿਆ ਪੁਲਿਸ ਦੀ ਟੀਮ ਅੰਦਰ ਪਹੁੰਚ ਗਈ ਅਤੇ ਪਸ਼ੂਆਂ ਦੇ ਚਾਰੇ ਵਿੱਚ ਛੁਪਾ ਕੇ ਰੱਖੀ 2 ਗ੍ਰਾਮ ਹੈਰੋਨ ਅਤੇ ਨਸ਼ੀਲਾ ਪਦਾਰਥ ਬਰਾਮਦ ਕੀਤਾ ਜੈਲੀ ਨੇ ਵੀ ਭੱਜਣ ਦੀ ਕੋਸ਼ਿਸ਼ ਕੀਤੀ ਪਰ ਉਸ ਦਾ ਪੈਰ ਜ਼ਖਮੀ ਹੋ ਗਿਆ ਪੁਲਸ ਨੇ ਮਲਜ਼ਮਾਂ ਤੇ ਐਨਡੀਪੀਐਸ ਐਕਟ ਅਤੇ ਬੀਐਨਐਸ ਦੀ ਧਾਰਾ 109 ਤਹਿਤ ਕੇਸ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਤੁਸੀਂ ਦੇਖ ਰਹੇ ਹੋ న్యూਸ 리ਡਰ ਪੰਜਾਬ ਤੇ ਮਨਦੀਪ ਦੁੱਗਲ ਨਾਲ ਹਰਵਿੰਦਰ ਸਿੰਘ ਦੀ ਇਹ ਰਿਪੋਰਟ ਇੱਕ ਕਸੀ ਮਕਦਮਾ ਦਰਜ ਕੀਤਾ ਸੀਗਾ ਥਾਣਾ ਔਡ ਵਿੱਚ ਐਫਆਰ ਨੰਬਰ 44 15 ਤਰੀਕ ਨੂੰ ਜਿਹਦੇ ਵਿੱਚ ਇੱਕ 27 ਐਨਡੀਪੀਐਸ ਦੇ ਵਿੱਚ ਨੌਜਵਾਨ ਨੂੰ ਅਸੀਂ ਬੁੱਕ ਕਰਕੇ ਨਸ਼ਾ ਸ਼ਡਾਓ ਕੇਂਦਰ ਤੇ ਭੇਜਿਆ ਸੀ ਉਹਦੇ ਪੁੱਛਗਿੱਛ ਦੌਰਾਨ ਜਿਹੜਾ ਜਰਨੈਲ ਰਾਮ ਜੈਲੀ ਉਸ ਦਾ ਲੜਕਾ ਗੁਟ ਚੜ੍ਹਤ ਔਰ ਉਹਦੀ ਨੌ ਸੀਮਾ ਇਹਨਾਂ ਤਿੰਨਾਂ ਦਾ ਨਾਮ ਉਜਾਗਰ ਹੋਇਆ ਸੀ ਕਿ ਉਹਨਾਂ ਨੂੰ ਉਸ ਮੁੰਡੇ ਨੂੰ ਤੇ ਹੋਰ ਨੌਜਵਾਨਾਂ ਨੂੰ ਨਸ਼ਾ ਸਪਲਾਈ ਕਰਦੇ ਉਸੇ ਲਈ ਵੀ ਕਹਿ ਤਸੀਂ 16 ਤਰੀਕ ਨੂੰ ਜਿਹੜਾ ਉਹਨਾਂ ਦੇ ਰੇਡ ਕੀਤਾ ਪੰਚਾਇਤ ਮੈਂਬਰਾਂ ਦੀ ਹਾਜ਼ਰੀ ਚ ਸਰਪੰਚ ਸਾਹਿਬ ਪੰਚ ਸਾਹਿਬ ਮੌਕੇ ਤੇ ਆਏ ਤੇ ਆਪਣੀ ਟੀਮ ਦੇ ਨਾਲ ਰੇਡ ਕਰਕੇ ਅਸੀਂ ਜਦੋਂ ਮੌਕੇ ਤੇ ਪਹੁੰਚੀਆ ਤਾਂ ਪਹਿਲਾਂ ਤਾਂ ਇਹਨਾਂ ਵੱਲੋਂ ਜਿਹੜਾ ਉਹ ਦਰਵਾਜ਼ਾ ਨਹੀਂ ਖੋਲਿਆ ਗਿਆ ਬਾਰ-ਬਾਰ ਕਹਿਂਦੇ ਵੀ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਬੜਾ ਹੁਸ਼ਿਆਰੀ ਦੇ ਨਾਲ ਅੰਦਰੋਂ ਹੀ ਗੱਡੀ ਸਟਾਰਟ ਕਰਕੇ ਵਿੱਚ ਜਿਹੜਾ ਗੁੱਟ ਚੜ੍ਹਤ ਔਰ ਸੀਮਾ ਨੇ I20 ਕਾਰ ਦੇ ਵਿੱਚ ਬੈਠ ਕੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਜਦੋਂ ਭੱਜਣ ਦੀ ਕੋਸ਼ਿਸ਼ ਕਰ ਰਹੀ ਸੀ ਉਸ ਦੌਰਾਨ ਸਾਡੀ ਇੱਕ ਟੀਮ ਜਿਹੜੀ ਹੈ ਪੁਲਿਸ ਪਾਰਟੀ ਹੈ ਉਹ ਮੌਕੇ ਤੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਸੀ ਪਰ ਉਹਨੇ ਬੜੀ ਅਣਗਹਿਲੀ ਦੇ ਨਾਲ ਔਰ ਤੇਜ਼ ਸਪੀਡ ਦੇ ਨਾਲ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਸਾਡੇ ਮੁਲਾਜ਼ਮ ਦੇ ਉੱਤੇ ਤੇ ਅਸੀਂ ਉਸੇ ਮੁਕਦਮੇ ਦੇ ਵਿੱਚ ਇਸ ਘਟਨਾ ਨੂੰ ਲੈ ਕੇ 109 ਬੀਐਨਐਸ ਦਾ ਵਾਅਦਾ ਕੀਤਾ ਕਿਉਂਕਿ ਉਹਨੇ ਮਾਰਨੇ ਮਾਰ ਦੇਣ ਦੀ ਨੀਅਤ ਨਾਲ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਸੀ ਉਸ ਗੱਡੀ ਨੂੰ ਰੋਕਣ ਲਈ ਸਾਡੇ ਇੱਕ ਮੁਲਾਜ਼ਮ ਵੱਲੋਂ ਜਿਹੜਾ ਗੱਡੀ ਦੇ ਟਾਇਰ 'ਵਲ ਫਾਇਰ ਵੀ ਕੀਤਾ ਗਿਆ ਸੀ ਪਰ ਉਹ ਮਿਸ ਹੋ ਗਿਆ ਉਸ ਤੋਂ ਬਾਅਦ ਪੰਚਾਇਤ ਮੈਂਬਰਾਂ ਦੀ ਹਾਜ਼ਰੀ ਦੇ ਵਿੱਚ ਜਿਹੜਾ ਅਸੀਂ ਉਹਨਾਂ ਦੇ ਘਰ ਦੀ ਤਲਾਸ਼ੀ ਸ਼ੁਰੂ ਕੀਤੀ ਜਰਨੈਲ ਰਾਮ ਜੈਲੀ ਦੀ ਤਲਾਸ਼ੀ ਸ਼ੁਰੂ ਕੀਤੀ ਤੇ ਕਾਫੀ ਸਮਾਂ ਬਾਅਦ ਜਿਹੜਾ ਅਸੀਂ ਜਨੈਲ ਰਾਮ ਜੈਲੀ ਨੂੰ ਇੱਕ ਤੂੜੀ ਦੀ ਮਸ਼ੀਨ ਜਿਹੜੀ ਉਹਨਾਂ ਦੇ ਘਰ ਦੇ ਬਾੜੇ ਦੇ ਵਿੱਚ ਪਸ਼ੂਆਂ ਵਾਲੇ ਪਾਸੇ ਬਣੀ ਹੋਈ ਸੀਗੀ ਉਹਦੇ ਵਿੱਚੋਂ ਐਪਰੀਹੈਂਡ ਕੀਤਾ ਸਰਪੰਚ ਸਾਹਿਬ ਔਰ ਪੰਚ ਸਾਹਿਬ ਦੀ ਹਾਜ਼ਰੀ ਦੇ ਵਿੱਚ ਅਤੇ ਉੱਥੇ ਹੀ ਉਸੇ ਜਗ੍ਹਾ ਤੋਂ ਜਿੱਥੇ ਉਹ ਛੁਪਿਆ ਹੋਇਆ ਸੀ ਤੂੜੀ ਵਾਲੀ ਮਸ਼ੀਨ ਦੇ ਵਿੱਚ ਉਹਦੇ ਵਿੱਚ ਹੀ ਉਹਨੇ ਜਿਹੜਾ ਉਤੋਂ ਰਿਕਵਰੀ ਇਫੈਕਟ ਕੀਤੀ ਗਈ ਹੈ ਜਿਹਦੇ ਵਿੱਚ 20 ਗ੍ਰਾਮ ਹੈਰੋਇਨ ਸੀਗੀ ਔਰ 26 ਨਸ਼ੀਆਂ ਗੋਲੀਆਂ ਸੀ ਤੇ ਉਸ ਨੂੰ 17 ਤਰੀਕ ਨੂੰ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਤੇ ਜਿਨ੍ਹਾਂ ਨੇ ਇੱਕ ਦਿਨ ਦਾ ਸਾਨੂੰ ਰਿਮਾਂਡ ਜਿਹੜਾ ਦਿੱਤਾ ਔਰ ਉਸ ਤੋਂ ਬਾਅਦ ਉਹਨਾਂ ਅਜਨ ਨੂੰ ਪੇਸ਼ ਅਦਾਲਤ ਕਰਨਾ